ਭਗਵੰਤ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਨੂੰ ਲੈ ਕੇ ਕੇਂਦਰ ਤੇ ਦੁਬਾਰਾ ਵੱਡਾ ਹਮਲਾ ਬੋਲਿਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਤਾਨਾਸ਼ਾਹ ਸਰਕਾਰ ਚਾਹੁੰਦੀ ਹੈ ਕਿ ਵਿਰੋਧੀ ਧਿਰ ਦਾ ਕੋਈ ਵੀ ਲੀਡਰ ਚੋਣ ਪ੍ਰਚਾਰ ਨਾ ਕਰ ਸਕੇ। ਇਹ ਧੱਕੇਸ਼ਾਹੀ ਨਾਲ ਚੋਣਾਂ ਨੂੰ ਲੁੱਟਣਾ ਚਾਹੁੰਦੇ ਨੇ। ਮੋਦੀ ਸਾਹਿਬ, ਭੁਲੇਖੇ 'ਚ ਨਾ ਰਹੀਓ, ਤੋੜ-ਫੋੜ ਦੀ ਰਾਜਨੀਤੀ ਤੁਹਾਨੂੰ ਬਹੁਤ ਭਾਰੀ ਪਏਗੀ। हम वो पत्ते नहीं जो शाख से टूट कर गिर जाएं, आंधियों को कहो अपनी औकात में रहें। ਇਹ ਵੱਡੀ ਗੱਲ ਕਹੀ ਹੈ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜੀ। ਇਸ ਤੋਂ ਬਾਅਦ ਜੋ ਹੈ ਬੀਜੇਪੀ ਦੇ ਉੱਤੇ ਜੋ ਹੈ ਆਮ ਆਦਮੀ ਪਾਰਟੀ ਲਗਾਤਾਰ ਜੋ ਹੈ ਅਟੈਕ ਕਰਦੀ ਪਈ ਹੈਗੀ ਹੈ ਤੇ ਭਗਵੰਤ ਮਾਨ ਸਾਹਿਬ ਨੇ ਵੀ ਬੀਜੇਪੀ ਤੇ ਵੱਡਾ ਹਮਲਾ ਬੋਲਿਆ, ਲਗਾਤਾਰ ਬੋਲਦੇ ਪਏ ਹੈਗੇ। ਉਹਨਾਂ ਨੇ ਕਿਹਾ ਕਿ ਬੀਜੇਪੀ ਦਾ ਕੰਮ ਹੀ ਤੋੜਨਾ ਹੈਗਾ, ਇਹ ਨਹੀਂ ਚਾਹੁੰਦੇ ਕਿ ਕੋਈ ਵੀ ਵਿਰੋਧੀ ਪਾਰਟੀ ਜਿਹੜੀ ਹੈ ਇਲੈਕਸ਼ਨ ਦਾ ਪ੍ਰਚਾਰ ਕਰੇ। ਇਸ ਲਈ ਉਹਨਾਂ ਨੇ ਇੱਕ ਨੈਸ਼ਨਲ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਜੋ ਹੈ ਸਲਾਖਾਂ ਪਿੱਛੇ ਪਾ ਦਿੱਤਾ ਤਾਂ ਕਿ ਉਹ ਚੋਣ ਪ੍ਰਚਾਰ ਨਾ ਕਰ ਪਾਣ। ਇਹਨਾਂ ਦਾ ਕੰਮ ਹੀ ਹੈ ਪਾਰਟੀਆਂ ਨੂੰ ਤੋੜਨਾ। ਪਹਿਲੇ ਇਹਨਾਂ ਨੇ ਸ਼ਿਵ ਸੈਨਾ ਨੂੰ ਤੋੜਿਆ ਸੀ, ਫਿਰ ਸ਼ਰਦ ਪਵਾਰ ਦੀ ਪਾਰਟੀ ਨੂੰ ਤੋੜਿਆ ਸੀਗਾ ਤੇ ਹੁਣ ਇਹ ਜੋ ਹੈ ਦੂਸਰੀ ਪਾਰਟੀਆਂ ਨੂੰ ਤੋੜਦੀ ਹੈਗੀ ਹੈ ਜੀ। ਇਸ ਦਾ ਲੋਕਤੰਤਰ ਵਿੱਚ ਕੋਈ ਵਿਸ਼ਵਾਸ ਨਹੀਂ ਹੈਗਾ। ਵੱਡੀ ਗੱਲ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ ਜੀ। ਹੁਣ ਤਾਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਹੈਗੀਆਂ ਜੀ। ਮੇਨ ਪਾਰਟੀ ਦਾ ਜਿਹੜੀ ਸੈਂਟਰ ਦੀ ਪਾਰਟੀ ਹੈਗੀ ਆ ਆਮ ਆਦਮੀ ਪਾਰਟੀ, ਉਹਦੇ ਦੇ ਜੋ ਕਨਵੀਨਰ ਹੈਗੇ ਉਹਨਾਂ ਨੂੰ ਹੀ ਜੇਲ੍ਹ ਪਿੱਛੇ ਪਾ ਦਿੱਤਾ ਗਿਆ ਹੈ, ਪਰ ਉਹ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਵਿੱਚੋਂ ਵੀ ਜੋ ਹੈ ਸਰਕਾਰ ਚਲਾਉਂਦੇ ਪਏ ਹੈਗੇ ਆ ਜੀ। ਇਸ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਬੀਜੇਪੀ ਤੇ ਵੱਡਾ ਹਮਲਾ ਬੋਲਿਆ। ਬੀਜੇਪੀ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਤਾਨਾਸ਼ਾਹ ਸਰਕਾਰ ਚਾਹੁੰਦੀ ਹੈ ਕਿ ਵਿਰੋਧੀ ਧਿਰ ਦਾ ਕੋਈ ਵੀ ਲੀਡਰ ਚੋਣ ਪ੍ਰਚਾਰ ਨਾ ਕਰ ਸਕੇ। ਇਹ ਧੱਕੇਸ਼ਾਹੀ ਨਾਲ ਚੋਣ ਨੂੰ ਲੁੱਟਣਾ ਚਾਹੁੰਦੇ ਨੇ। ਤੋੜ-ਫੋੜ ਦੀ ਰਾਜਨੀਤੀ ਤੁਹਾਨੂੰ ਬਹੁਤ ਭਾਰੀ ਪਏਗੀ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਲਗਾਤਾਰ ਤੁਹਾਨੂੰ ਅਸੀਂ ਖਬਰ ਦੇ ਰਹੇ ਹੈਗੇ ਜੀ ਕਿ ਦੇਸ਼ ਦੇ ਵਿੱਚ ਕੀ ਚੱਲਦਾ ਪਿਆ ਹੈ। ਬੀਜੇਪੀ ਦੇ ਉੱਤੇ ਜੋ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਲਗਾਤਾਰ ਅਟੈਕ ਕਰਦੇ ਪਏ ਹੈਗੇ ਆ ਜੀ। ਕਦੀ ਮੋਦੀ ਸਾਹਿਬ ਨੂੰ ਅਟੈਕ ਕਰਦੇ ਹੈਗੇ, ਕਦੀ ਜੋ ਹੈ ਬੀਜੇਪੀ ਦੀ ਲੀਡਰਸ਼ਿਪ ਦੇ ਉੱਤੇ ਜੋ ਹਮਲਾ ਬੋਲਦੇ ਹੈਗੇ ਆ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ, ਆਪਣੀ ਰਾਏ ਵੀ ਦਿਓ ਕਿ ਇਲੈਕਸ਼ਨ ਤੋਂ ਪਹਿਲਾਂ ਇਹ ਜਿਹੜਾ ਸਟੈਪ ਚੱਕਿਆ ਗਿਆ ਹੈ ਬੀਜੇਪੀ ਵੱਲੋਂ ਜਾਂ ਈਡੀ ਵੱਲੋਂ, ਇਹ ਸਹੀ ਹੈ ਜਾਂ ਗਲਤ? ਜੋ ਭਗਵੰਤ ਮਾਨ ਸਾਹਿਬ ਕਹਿ ਰਹੇ ਹੈ, ਇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਕਿੰਨੀ ਕੁ ਸੱਚਾਈ ਹੈ ਕਿ ਵਾਕਈ ਬੀਜੇਪੀ ਲੋਕਤੰਤਰ ਨੂੰ ਜੋ ਹੈ ਛਿੱਕੇ ਟੰਗ ਰਹੀ ਹੈਗੀ ਹੈ ਤੇ ਪਾਰਟੀਆਂ ਨੂੰ ਤੋੜਨਾ ਚਾਹੁੰਦੀ ਹੈ? ਇਹ ਨਹੀਂ ਚਾਹੁੰਦੀ ਬੀਜੇਪੀ ਕਿ ਜੋ ਹੈ ਵਿਪਕਸ਼ੀ ਪਾਰਟੀ ਦੇ ਲੋਕ ਜੋ ਹੈ ਲੋਕਤੰਤਰ ਦੇ ਵਿੱਚ ਆਪਣੇ ਪ੍ਰਚਾਰ ਕਰ ਪਾਣ ਚੋਣਾਂ ਦਾ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਕਮੈਂਟਾਂ 'ਚ ਦੱਸੋ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਲਗਾਤਾਰ ਭਗਵੰਤ ਮਾਨ ਸਾਹਿਬ ਜੋ ਹੈ ਹਮਲਾ ਬੋਲਦੇ ਪਏ ਹੈਗੇ ਬੀਜੇਪੀ ਦੀ ਸੈਂਟਰ ਸਰਕਾਰ ਤੇ। ਹੁਣ ਦੇਖਣਾ ਹੋਏਗਾ ਕਿ ਇਸ ਦਾ ਰਿਜ਼ਲਟ ਕੀ ਆਂਦਾ ਹੈ, ਚੁਣਾਵ ਦੇ ਵਿੱਚ ਕੀ ਹੁੰਦਾ ਹੈ। ਪੋਜ਼ਿਟਿਵ ਥਿੰਕਿੰਗ ਹੋਣੀ ਚਾਹੀਦੀ ਹੈਗੀ ਹੈ ਜੀ ਹਰ ਬੰਦੇ ਦੀ। ਵੋਟਰ ਨੂੰ ਵੀ ਦੇਖ ਕੇ ਫੈਸਲਾ ਲੈਣਾ ਚਾਹੀਦਾ ਕਿ ਕੌਣ ਸਹੀ ਹੈ, ਕੌਣ ਗਲਤ। ਅਸੀਂ ਤਾਂ ਖਬਰ ਦਿੰਦੇ ਹਾਂ, ਸਾਡਾ ਕੰਮ ਖਬਰ ਦੇਣਾ ਹੈ। ਇਹ ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਬੀਜੇਪੀ ਉੱਤੇ ਵੱਡਾ ਹਮਲਾ ਬੋਲਿਆ।